Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਦੁੱਖ ਤੇ ਸੁੱਖ ਦੇ ਵਿਸ਼ੇ ਤੇ ਪੈਗ਼ੰਬਰ ਦੇ ਬੋਲ। ਫਿਰ ਇੱਕ ਤ੍ਰੀਮਤ ਨੇ ਕਿਹਾ, ਸਾਡੇ ਨਾਲ ਦੁੱਖ ਤੇ ਸੁੱਖ ਦੀ ਗੱਲ ਕਰ। ਉਸਨੇ ਉੱਤਰ ਦਿੱਤਾ, ਤੁਹਾਡਾ ਸੁੱਖ ਤੁਹਾਡਾ ਬੇਨਕਾਬ ਦੁੱਖ ਹੀ ਹੈ। ਜਿਹੜੇ ਖੂਹ ਵਿੱਚੋਂ ਤੁਹਾਡਾ ਹਾਸਾ ਉਪਜਦਾ ਹੈ, ਇਹ ਬਹੁਤੀ ਵਾਰ ਹੰਝੂਆਂ ਨਾਲ ਹੀ ਭਰਿਆ ਗਿਆ ਸੀ। ਇਸ ਤੋਂ ਵੱਖਰੀ ਗੱਲ ਹੋ ਵੀ ਕਿਵੇਂ ਸਕਦੀ ਹੈ? ਦੁੱਖ ਤੁਹਾਡੀ ਹੋਂਦ ਨੂੰ ਖੁਣਦਾ ਹੋਇਆ ਜਿੰਨਾ ਡੂੰਘਾ ਉਤਰ ਜਾਂਦਾ ਹੈ, ਓਨਾ ਹੀ ਵੱਧ ਸੁੱਖ ਤੁਹਾਡੇ ਵਿੱਚ ਸਮਾ ਸਕਦਾ ਹੈ। ਜਿਸ ਪਿਆਲੇ ਵਿੱਚ ਤੁਹਾਡੀ ਸ਼ਰਾਬ ਪਈ ਹੋਈ ਹੈ, ਇਹ ਉਹੀ ਪਿਆਲਾ ਤਾਂ ਨਹੀਂ ਜੋ ਕਦੇ ਘੁਮਿਆਰ ਦੇ ਆਵੇ ਵਿੱਚ ਚੜ੍ਹਿਆ ਸੀ? ਜਿਸ ਬਾਂਸਰੀ ਰਾਹੀਂ ਤੁਹਾਡੀ ਆਤਮਾ ਨੂੰ ਠੰਡ ਪੈਂਦੀ ਹੈ, ਉਹ ਕਾਠ ਤਾਂ ਨਹੀਂ ਜੋ ਚਾਕੂਆਂ ਨਾਲ ਪੋਲਾ ਕੀਤਾ ਗਿਆ ਸੀ? ਜਦੋਂ ਕਦੇ ਖੁਸ਼ੀ ਦੇ ਘਰ ਵਿੱਚ ਹੋਵੋ ਤਾਂ ਆਪਣੇ ਦਿਲ ਵਿੱਚ ਡੂੰਘੀ ਝਾਤ ਮਾਰੋ, ਤੁਹਾਨੂੰ ਪਤਾ ਲੱਗੇਗਾ ਇਹ ਤਾਂ ਉਹ ਵਸਤ ਹੈ ਜਿਸ ਨੇ ਤੁਹਾਨੂੰ ਦੁੱਖ ਦਿੱਤਾ ਸੀ ਤੇ ਉਹ ਦੁੱਖ ਹੈ ਜੋ ਤੁਹਾਨੂੰ ਸੁੱਖ ਦੇ ਰਿਹਾ ਹੈ। ਜਦੋਂ ਕਦੇ ਦੁੱਖ ਵਿੱਚ ਹੋਵੋ ਤਾਂ ਇੱਕ ਵਾਰ ਫੇਰ ਆਪਣੇ ਦਿਲ ਵਿੱਚ ਝਾਤ ਮਾਰੋ, ਤੁਸੀਂ ਵੇਖੋਗੇ ਅਸਲ ਵਿੱਚ ਤੁਸੀਂ ਉਸੇ ਵਸਤੂ ਲਈ ਰੋ ਰਹੇ ਹੋ ਜੋ ਕਦੇ ਤੁਹਾਡਾ ਆਨੰਦ ਸੀ। ਕੁਝ ਆਦਮੀ ਕਹਿੰਦੇ ਹਨ ਦੁੱਖ ਤੋਂ ਸੁੱਖ ਵਡੇਰਾ ਹੈ ਤੇ ਕੁਝ ਹੋਰ ਕਹਿੰਦੇ ਹਨ ਨਹੀਂ ਨਹੀਂ, ਸੁੱਖ ਤੋਂ ਦੁੱਖ ਵਡੇਰਾ ਹੈ। ਪਰ ਮੈਂ ਤੁਹਾਨੂੰ ਕਹਿੰਦਾ ਹਾਂ ਕਿ ਇਹ ਦੋਵਾਂ ਇੱਕ ਦੂਜੇ ਤੋਂ ਵੱਖ ਨਹੀਂ ਕੀਤੇ ਜਾ ਸਕਦੇ। ਇਹ ਦੋਵੇਂ ਇਕੱਠੇ ਹੀ ਆਉਂਦੇ ਹਨ। ਜਦੋਂ ਇਹਨਾਂ ਵਿੱਚੋਂ ਇੱਕ ਕੱਲ ਮਕੱਲਾ ਤੁਹਾਡੇ ਦਸਤਰਖਾਨ ਉੱਤੇ ਬੈਠਾ ਹੁੰਦਾ ਹੈ, ਯਾਦ ਰੱਖੋ ਉਸ ਵੇਲੇ ਦੂਸਰਾ ਤੁਹਾਡੇ ਬਿਸਤਰੇ ਉੱਤੇ ਸੁੱਤਾ ਹੁੰਦਾ ਹੈ। ਸੱਚਮੁੱਚ ਤੁਸੀਂ ਆਪਣੇ ਸੁੱਖ ਤੇ ਆਪਣੇ ਦੁੱਖ ਵਿਚਾਲੇ ਇਉਂ ਝੂਲ ਰਹੇ ਹੋ ਜਿਵੇਂ ਦੋ ਛਾਬਿਆਂ ਦਾ ਤਰਾਜੂ। ਤੁਸੀਂ ਸਾਵੇਂ ਉਦੋਂ ਹੁੰਦੇ ਹੋ ਤੇ ਝੂਲਣ ਤੋਂ ਉਦੋਂ ਹੀ ਰੁਕਦੇ ਹੋ ਜਦੋਂ ਤੁਸੀਂ ਸੱਖਣੇ ਹੁੰਦੇ ਹੋ। ਜਦੋਂ ਖਜ਼ਾਨਚੀ ਆਪਣਾ ਸੋਨਾ ਚਾਂਦੀ ਤੋਲਣ ਲਈ ਤੁਹਾਨੂੰ ਉਤਾਂਹ ਚੁੱਕਦਾ ਹੈ, ਉਦੋਂ ਸਰ ਪਰ ਹੀ ਤੁਹਾਡਾ ਸੁੱਖ ਜਾਂ ਤੁਹਾਡਾ ਦੁੱਖ ਉਲਰਦਾ ਹੈ ਜਾਂ ਦਾਅ ਖਾ ਜਾਂਦਾ ਹੈ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਆਪਾਂ ਪੜ੍ਹਾਂਗੇ ਵਿਸ਼ਾ ਘਰਾਂ ਦੀ ਗੱਲ ਦੇ ਉੱਪਰ ਪੈਗ਼ੰਬਰ ਦੇ ਬੋਲ। ਧੰਨਵਾਦ।